ਜੀ ਹੋ ਗਈ ਸ਼ੁਰੂ ਹੈ ਅੱਜ ਦੀ ਲਾਈਵ ਵੀਡੀਓ। ਕੱਲ ਪਾ ਨਹੀਂ ਸਕੇ ਕਿਉਂਕਿ ਬਿਜੀ ਤੇ, ਅੱਜ ਪਾਉਂਦੇ ਆਪਾਂ ਅੱਜ ਦੀ ਲਾਈਵ ਵੀਡੀਓ। ਆ ਸਾਰਾ ਆਪਣਾ ਫਰਸ਼ ਪੈ ਚੁੱਕਿਆ ਆ, ਇੱਧਰ ਆਪਣੀ ਪਾਰਕ ਬਣ ਚੁੱਕੀ ਹੈ। ਬਾਹਰ ਬਾਹਰ ਚੱਲਦੇ ਪਹਿਲਾਂ, ਬਾਹਰ ਤੇ ਦਿਖਾਉਂਦਾ ਚੀਜ਼। ਹਾਂ, ਨਵਾਂ ਤਸਲਾ ਮੁੰਡੇ ਨੂੰ ਮਿਲਿਆ ਅੱਜ। ਉਹ ਕਿੰਨੇ ਦਿੱਤਾ ਹੈ?
ਸੌ ਸੌ ਦਾ।
ਸੋ ਹਲਕੇ ਲਿਆਂਦੇ ਫਿਰ?
ਨਾ, ਉਹਦੇ ਨਾਲ ਦੇ ਉਹ ਆ।
ਅੱਛਾ, ਆਪਣੇ ਜੋਗੇ ਲਿਆਂਦੇ ਠੇਕੇਦਾਰ ਨੇ।
ਲਾਈਏ ਨਵੀਂ ਜਗ੍ਹਾ।
ਠੇਕੇ ਇੱਥੇ ਤੇ ਲੈ ਜਾਣੇ ਤੇ ਇੱਥੇ ਤੇ ਚੱਕ ਲੈ ਜਾਣੇ ਤੇ।
ਆਹੋ।
ਹਾਂ, ਹਲਕੇ ਲਿਆਂਦੇ ਆ ਤਾਂ।
ਨਹੀਂ,
ਹਲਕੇ ਆ ਇਹ।
ਉਹ ਇਹਨਾਂ ਦਾ ਥੱਲੇ ਦੇ ਮਗੋਰੀਆਂ ਨਿਕਲੇ ਜਾਂਦੀ ਆ, ਵੀਹ ਦਿਨ ਨਹੀਂ ਕੱਢਣੇ ਇਹਨਾਂ ਨੇ।
ਮੈਂ ਥੋੜੇ ਹੈਵੀ ਲਿਆਇਆ ਤਾ।
ਆਪਣੇ ਕਿੰਨੇ ਦੇ?
ਮੇਰੇ ਰੇਟ ਇੱਕ ਸੌ ਚਾਲੀ ਦਿੱਤਾ ਤਾ ਉਹਨੇ, ਇੱਕ ਸੌ ਚਾਲੀ।
ਉਹ ਇੱਕ ਸੌ ਵੀਹ ਦਾ ਕਹਿੰਦਾ ਤਾ, ਮੈਂ ਕਿਹਾ ਭਰਾਵਾ ਅਸੀਂ ਮਿਸਤਰੀ ਆ, ਸਾਨੂੰ ਤਾਂ ਘੱਟ ਕਰ।
ਅੱਛਾ, ਹਾਂ,
ਕਹਿੰਦਾ ਚੱਲ ਸੌ ਦਾ ਲੈ ਜਾ ਤੂੰ। ਇੱਕ ਸੌ ਵੀਹ ਕਹਿੰਦਾ ਤਾ।
ਤਸਲੇ ਤਾਂ ਦਸ ਕੁ ਦਿਨੇ ਕੱਢਦੇ ਜਿੱਦਾਂ ਮਾਲ ਪਰ ਚੱਲੀ ਜਾਂਦੇ ਨਾ, ਦਸ ਤੋਂ ਪੰਦਰਾਂ ਦੇ ਥੱਲੇ ਟੁੱਟ ਜਾਂਦੇ ਆ ਨਾ ਇਹਨਾਂ ਦੇ।
ਥੱਲੇ ਉਹ ਨਿਕਲ ਜਾਂਦੀ ਆ ਮਗੋਰੀਆਂ।
ਹੂੰ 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 ਹੂੰ
ਚਾਰ ਤੋਂ ਉੱਠੀ ਜਾ। ਇਹ ਦੇਖੀ ਆ ਆ ਲੈ ਜਾ ਤਾਂ ਹਲੇ।
ਇਹ ਕਿ ਦੇਖਦਾ?
ਉਹ ਕਾਕੇ ਨੇ ਘੂਰਤਾ।
ਮੈਂ ਕਿਹਾ ਪਤਾ ਨਹੀਂ ਕਹਦੇ ਹਾਕ ਜੀ ਮਾਰੀ, ਸਾਲਾ ਪਿੱਛੇ ਨੂੰ ਦੇਖਦਾ ਜਾਂਦਾ ਅੱਗੇ। ਲੈ ਉਧਰ ਨੂੰ ਜਾ ਕੇ ਦਿਖਾਉਂਦੇ ਆ। ਉਹ ਮੈਂ ਕਿਹਾ ਟਾਇਲ ਵਾਲਾ ਕਹਿੰਦਾ ਇੱਕ ਦੋ ਦਿਨ ਲੇਟ ਭੇਜੂਗਾ ਮੈਂ, ਹਲੇ ਤੇਰੇ ਵਾਲੇ ਕਮਰੇ ਦੀ ਹੈ ਨਹੀਂ ਕਹਿੰਦਾ, ਤੇਰੇ ਵਾਲੇ ਕਮਰੇ। ਚੱਲ ਉਹਨੇ ਛੁੱਟੀ ਕਰਨੀ ਤੇ ਹੁਣ ਤਿੰਨ ਚਾਰ ਨੂੰ ਆਉਂਗਾ ਕਹਿੰਦਾ ਮੈਂ ਹੁਣ ਟਾਇਲ ਵਾਲਾ ਕਹਿੰਦਾ।
ਆ ਬਾਸੀ ਆਣਾ ਹੁਣ ਕੱਲ ਦੇ
ਕਿੱਥੇ ਕਿਹੜੀ?
ਉਹ ਘਰੋਂ ਮਾਜਰੇ।
ਅੱਛਾ ਹਾਂ ਭਾਈ, ਸਾਡੇ ਵੱਲ ਇੱਧਰ ਭੈਰੋਵਾਲ ਭੈਰੋਵਾਲ ਭੈਰੋ ਮਾਜਰੇ ਸੰਤਾਂ ਦੀ ਬਰਸੀ ਆ, ਉਹਦੇ ਕਰਕੇ ਭਾਈ ਉਹ ਪਿੰਡ ਤੋਂ ਆ ਤੇ ਫਿਰ ਉੱਥੇ ਭਾਈ ਸੇਵਾ ਸੁਵਾ ਕਰਦੇ ਬੰਦੇ ਇਹ। ਤੇ ਹੁਣ ਦੋ ਤਿੰਨ ਦਿਨ ਫਿਰ ਉੱਥੇ ਹੀ ਰਹਿਣਾ ਇਹਨੇ। ਟਾਇਲ ਸਾਡੀ ਥੋੜ੍ਹੀ ਘੱਟ ਗਈ ਤੇ ਮੰਗਾਈ ਹੋਈ ਸੀ ਆਹ ਟਾਇਲ ਜਿਹੜੀ ਇੱਧਰ ਲੱਗ ਆਪ ਲੱਗਣੀ ਸੀ ਆਹ, ਇਹ ਘੱਟ ਗਈ ਤੇ ਉਹਦੇ ਕਰਕੇ ਸਾਡਾ ਹੁਣ ਸਾਰਾ ਕੰਮ ਖੜਾ। ਇੱਕ ਟਾਇਲ ਆ ਭੁਰੀ ਹੋਈ ਆ ਗਈ ਵਿੱਚ।
ਤੇ ਜਿਹੜੀ ਉਹ ਭੇਜਦਾ ਕਿਤੇ ਉਹਦਾ ਮੁੰਡੇ ਨੂੰ ਫੋਨ, ਉਹਨੂੰ ਕਰਦਾ ਮੁੰਡੇ ਨੂੰ ਫੋਨ, ਜਿਹੜੇ ਬੰਦੇ ਨਾਲ ਕੰਟਰੈਕਟ ਹੋਇਆ ਤਾਂ ਉਹਨੂੰ ਕਰਦਾ ਫੋਨ ਵੀ ਇੱਦਾਂ ਦਾ ਯਾਰ, ਫਿਰ ਸਾਡਾ ਕੰਮ ਬਹੁਤ ਪਿੱਛੇ ਅੱਗੇ ਪਿੱਛੇ ਪੈਂਦਾ ਯਾਰ। ਆਹ ਆਹ ਕੀ ਕਰਿਆ ਨੇ ਹੈਂ, ਬਹੁਤ ਫਰਕ ਪੈ ਗਿਆ ਇੱਥੇ ਤਾਂ ਯਾਰ। ਇੱਥੇ ਵੀ ਥੋੜ੍ਹੀ ਉਂਗਲੀ ਜਿਹੀ ਲੱਗਦੀ ਹੈ। ਹਾਂ, ਇਹ ਪ੍ਰੋਪਰ ਲੱਗੀ ਹੋਈ ਹੈ। ਇਹਦੇ ਪਰ ਹੱਥ ਫੇਰਨ ਥੋੜ੍ਹੀ ਅੜਕਦੀ ਹੈ। ਇਹ ਠੀਕ ਹੈ, ਇੱਥੇ ਥੋੜ੍ਹੀ ਅੜਕਦੀ ਹੈ। ਕਈ ਵਾਰ ਪਤਾ ਕੀ ਹੁੰਦਾ, ਜਿਹੜੀ ਇਹ ਟਾਇਲ ਹੁੰਦੀ ਇਹ ਵੀ ਥੋੜ੍ਹੀ ਜਿਹੀ ਵਿੰਗੀ ਹੁੰਦੀ ਹੈ। ਲੈ ਇੱਧਰ ਪੈ ਰਿਹਾ ਮਾਲ, ਇਹ ਪਿਛਲਾ ਵਿਹੜਾ ਪੱਕਾ ਹੋ ਰਿਹਾ ਸਾਡਾ। ਕੰਮ ਰਹਿੰਦਾ ਰਹਿੰਦਾ ਰਹਿ ਜਾਂਦਾ ਸੀ। ਇਹਦਾ ਮੈਨੂੰ ਬਹੁਤ ਖਤਰਾ ਰਹਿੰਦਾ। ਮੈਂ ਕਿਹਾ ਮੈਂ ਜੇ ਮੀਂਹ ਮੂੰਹ ਪੈ ਗਿਆ ਔਖਾ ਹੋ ਜਾਊਗਾ। ਚੱਲ ਹੁਣ
ਹੈਗਾ ਇੰਜੀਨੀਅਰ।
ਮੇਰੇ ਕੋਲ ਤਾਂ ਹੈ ਨਹੀਂ, ਮੈਂ ਦੇਖਿਆ ਕਿਤੇ ਪਿਆ।
ਉਹ ਪਿਆ,
ਉੱਧਰ ਪਰਲੇ ਪਾਸੇ ਪਿਆ।
ਉਹ ਪਿਆ ਰਹਿ ਗਿਆ।
ਉਹ ਤਾਂ ਫਿਰ ਪਿਆ।
ਅੱਛਾ, ਹੁਣ ਤਾਂ ਅੱਜ ਤਾਂ ਨਿਕਲ ਨਹੀਂ ਹੋਣਾ ਇੱਧਰ ਨੂੰ, ਕੱਲ੍ਹ ਤੱਕ ਪੱਕੂਗਾ ਇਹ।
ਨਹੀਂ ਕਰਨਾ।
ਇੱਧਰ
ਮੰਮੀ ਇੰਜੀ ਟੇਪ ਚੱਕੀਆਂ ਅੱਗੇ ਅੱਗੇ ਅੱਗੇ।
ਅੱਗੇ ਪਰੇ ਕੁਛ।
ਆ ਕਾਹਦੇ ਹੋਰ ਪਿਆ? ਆਹ
ਮਾਰ ਦੂੰਗਾ ਨਹੀਂ ਤੂੰ। ਹਾਂ ਹਾਂ, ਜ਼ੋਰ ਲਾ ਕੇ ਮਾਰੀ। ਉਹ ਤਾਂ ਸਾਫ ਹੋ ਜਾਣਾ, ਖਾਲੀ ਕਰ ਦੇਣੀ।
ਚੱਲ ਛੱਡ ਦੇ। ਕਿੱਥੇ ਗਿਰ ਗਿਆ? ਆ ਗਿਆ ਤੇ ਉਹ ਚਾਹ ਚੱਕ ਲੈ ਜਿਓ। ਮੈਂ ਉੱਧਰ ਕਹਿੰਦਾ, ਮੈਂ ਤਾਂ ਖਤਮ ਚਾਹ ਤਾਂ। ਵੀਰ ਵੀ ਮਿਲਣ ਆਏ ਸੀ ਹੁਣ। ਇੱਕ ਵੀਰ ਆਇਆ ਸੀ ਨਿਊਜ਼ੀਲੈਂਡ ਤੋਂ, ਇੱਕ ਵੀਰ ਆਇਆ ਸੀ ਇਟਲੀ ਤੋਂ, ਤੇ ਘਰ ਦੇਖ ਕੇ ਗਏ, ਕਹਿੰਦੇ ਅਸੀਂ ਵੀ ਭਾਈ ਘਰ ਦਾ ਕੰਮ ਸ਼ੁਰੂ ਕਰਨਾ। ਤੇ ਉਹ ਦੇਖੀ
ਉਹ ਪੌੜੀਆਂ 'ਤੇ ਰੱਖਿਆ ਵਾ। ਉਹ ਸਿੱਟਾ ਵਾ ਤਾਂ ਉੱਧਰ ਨੂੰ ਜਾਣਾ। ਬਾਪ ਹੀ ਉੱਠਿਆ ਹੁਣ ਮੇਰੇ ਪੈਰ ਦੇ ਨਿਸ਼ਾਨ ਪਏ।
ਛੁੱਟੀ ਹੋ ਗਈ ਕਾਹਤੇ? ਅੱਛਾ, ਪੇਪਰ ਚੱਲਦੇ ਆ।
ਆਹ ਵੀ ਰੋੜੀ ਦੇਖਣੀ।
ਜਦ ਇਦਾਂ ਛੁੱਟੀ ਹੋ ਜਾਂਦੀ ਨਾ, ਮੈਂ ਕਿਸੇ ਨੂੰ ਪੁੱਛਦਾ ਨਹੀਂ ਵੀ ਛੁੱਟੀ ਕਾਹਤੇ ਹੋ ਗਈ।
ਆਹ ਚੱਕ ਮਰੀ ਹੋ ਗਈ ਇੱਧਰ ਨੂੰ ਦੇਖਦਾ।
ਜਦੋਂ ਇਦਾਂ ਛੁੱਟੀ ਹੋਈ ਨਾ, ਪੁੱਛਦਾ ਨਹੀਂ ਨਿਆਣਿਆਂ ਨੂੰ। ਬਾਅਦ 'ਚ ਪਹਿਲੀ ਵਾਰ ਪੁੱਛਿਆ ਹੋਣਾ ਮੈਂ ਵੀ ਛੁੱਟੀ ਹੋ ਗਈ। ਇੱਕ ਵਾਰੀ ਜਦੋਂ ਅਸੀਂ ਪੜ੍ਹਦੇ ਹੁੰਦੇ ਤੇ ਇੱਕ ਬੰਦਾ ਸਕੂਲ ਤੋਂ ਹੀ ਨਿਕਲਿਆ ਵੀ ਦੋ ਵਜੇ ਦੋ ਵਜੇ ਛੁੱਟੀ ਹੁੰਦੀ ਆ, ਮੈਂ ਛੁੱਟੀ ਹੋ ਗਈ। ਕਹਿੰਦੇ ਸਕੂਲ ਤੋਂ ਬਾਹਰ ਆ ਛੁੱਟੀ ਹੋਈ ਆ। ਸਮਝ ਗਏ ਵੀ ਜੇ ਸਕੂਲ ਤੋਂ ਬਾਹਰ ਆ ਛੁੱਟੀ ਹੋ ਗਈ। ਇਹ ਹੁਣ ਜਲਦੀ ਆ ਗਏ ਤਾਂ ਪੁੱਛਿਆ ਇਹਨਾਂ ਨੂੰ ਮੈਂ।
ਹਾਂ,
ਇੱਧਰ ਚੱਕ ਦੇ, ਹੁਣ ਇਹਦਾ ਲੇਬਲ ਲਾਉਣ ਲੱਗੇ ਆ।
ਹਾਂਜੀ, ਤੈਨੂੰ ਦੱਸਿਆ ਤਾਂ ਹੈਗਾ, ਕਰ ਲਾ ਫਿਰ।
ਮੈਂ ਜ਼ਿਆਦਾ ਫਿਰ ਇੱਧਰ ਥੋੜ੍ਹੀ ਥੋੜ੍ਹੀ ਮਿੱਟੀ ਖਿਚਾ ਕੇ ਨਾ ਇੱਥੇ ਆਹ ਸਾਈਡਾਂ ਪਰ ਤੇ ਇੱਥੇ ਬਜਰੀ ਪਵਾ ਦੇ ਆਲੇ ਦੁਆਲੇ ਫਿਰ।
ਮੇਰੇ
ਹੋਰ ਕਿਆ, ਅੱਠ ਨੌ ਤਸਲੇ ਸਟਵਾ ਦੇ ਇਹਦੇ ਆਲੇ ਦੁਆਲੇ, ਥੋੜ੍ਹੀ ਚੱਕ ਚੱਕ ਕੇ ਨਾ
ਇੰਨੇ ਦਾ ਲਾਉਣਾ ਕੰਮ ਕਰਦਾ,
ਮਸਾਲਾ ਪਵਾ ਦੇ ਇਹਦੇ ਆਲੇ ਦੁਆਲੇ।
ਇੰਨਾ ਦਾ ਲੱਗਣਾ ਹੀ।
ਮਸਾਲਾ ਪਵਾ ਕੇ ਵਿੱਚੇ ਮਸਾਲਾ, ਵਿੱਚੇ ਬਜਰੀ, ਵਿੱਚੇ ਮਸਾਲਾ, ਵਿੱਚੇ ਬਜਰੀ, ਆਲੇ ਦੁਆਲੇ ਤੇ ਖਿਚਾ ਕੇ ਨਾ ਥੋੜ੍ਹੀ ਥੋੜ੍ਹੀ ਜੀ, ਉਹ ਹਵਾ ਨਾ ਨਾ ਲਵੇ ਥੱਲੇ।
ਹਾਂ, ਆਹੋ।
ਸਾਡਾ ਬਸ ਸਰੀਏ ਲਾ ਦਿੰਦੇ।
ਕਿਆ ਚੀਜ਼? ਹਾਂ, ਸਰੀਏ ਲਾ ਦੋ। ਹਾਂ ਹਾਂ,
ਨਹੀਂ ਨਹੀਂ, ਨਾ ਕਿੱਥੇ ਆ, ਸਿੱਧੀਆਂ ਹੁੰਦੀਆਂ,
ਸਰੀਏ ਲਾ ਕੇ ਨਾ ਇੱਧਰ ਵਿੱਚੋਂ ਠੋਕ ਕੇ ਥੋੜ੍ਹਾ ਥੋੜ੍ਹਾ ਮਾਲ ਜਿਹਾ ਪਾ ਦੇ ਬਸ।
ਸਿੱਧੀਆਂ ਹੁੰਦੀਆਂ ਇਹ। ਇੱਥੇ ਘੁੰਮਣ ਦੁਬਾਰਾ ਲਾ ਲਓ।
ਬਾਅਦ 'ਚ ਸਾਲਾ ਦਬਣ ਦਾ ਖਤਰਾ ਰਹਿ ਜਾਣਾ, ਨਹੀਂ ਫਿਰ ਸਾਰਾ ਸਾਰਾ ਪੱਟ ਪਟਾਈ ਹੋਣੀ ਹੈ। ਇਹ ਸਾਡੇ ਮਿਸਤਰੀਆਂ ਦੀ ਗਲਤੀ ਆ ਵੀ ਜਦੋਂ ਤਿੰਨ ਫੁੱਟ ਹੋ ਗਿਆ ਮਿੱਟੀ ਪਾ ਦੇਣੀ ਸਾਈਡ ਜਾਂ ਤਿੰਨ ਫੁੱਟ ਹੋ ਗਿਆ ਮਿੱਟੀ ਪਾ ਦੇਣੀ ਸੀ।
ਉਹ ਕਹੀ ਆ ਪੈਣਾ ਤੁਹਾਡੇ ਤੁਸੀਂ ਮਗਰ
ਇਹ ਤੁਹਾਨੂੰ ਮੈਂ ਦੱਸਦਾ, ਜਦੋਂ ਤੁਸੀਂ ਨਾ ਭਾਈ ਆਹ ਗੱਲ ਤੁਸੀਂ ਨਾ ਕਰਿਓ,
ਪੂਰੇ ਕੰਮ
ਇਹਨੂੰ ਤਿੰਨ ਵਾਰ ਚ ਬਣਵਾਇਓ। ਕਹਿਣਾ ਤਾਂ ਕਿੱਦਾਂ, ਜਦੋਂ ਤਿੰਨ ਕੁ ਫੁੱਟ ਦਾ ਬਣ ਗਿਆ ਇਹ, ਮਿੱਟੀ ਪਵਾਇਓ ਆਲੇ ਦੁਆਲੇ। ਇੱਕ ਦਿਨ ਸੁੱਕ ਜੂਗਾ, ਮਿੱਟੀ ਪਵਾ ਦਿਓ ਦੂਜੇ ਦਿਨ, ਫੇਰ ਉੱਪਰ ਚੱਕ ਕੇ ਫਿਰ ਮਿੱਟੀ ਪਵਾਇਓ। ਸਾਰਾ ਚੱਕਣ ਤੋਂ ਬਾਅਦ ਮਿੱਟੀ ਪੈਂਦੀ ਨਹੀਂ ਪ੍ਰੋਪਰ, ਪ੍ਰੋਪਰ ਗਈ ਨਹੀਂ ਥੱਲੇ ਮਿੱਟੀ। ਮੈਂ ਕਿਹਾ ਕਹਾ ਨਾ ਤੇਰੀ ਤਾਰ ਇੱਥੇ ਵੱਢੀ ਜਾਣੀ ਯਾਰ, ਆਹ ਇਹਦੇ ਪੈਰ ਪੂਰ ਰੱਖ ਹੋਈ ਜਾਂਦੇ ਆ। ਇਹਨੂੰ ਚੱਕ ਸਾਈਡ ਕਰ ਦਿਓ ਉੱਥੇ ਤੇ, ਉਹ ਚੱਕ ਲੈ ਉੱਧਰ ਤੇ, ਨੰਗੀ ਨੂੰਗੀ ਨਾ ਹੋ ਜਵੇ। ਅੱਜ ਤਾਂ ਪੈਰ ਜੇ ਉੱਪਰ ਲੰਘ ਹੋਈ ਜਾਂਦਾ। ਇੱਥੇ ਰੱਖ ਦੇ ਸਾਈਡ ਪਰ।
ਹਾਂ।
ਨਹੀਂ, ਮੈਂ ਨਹੀਂ ਬੋਲੀ।
ਬੋਲ ਪਵਾਲਾ ਬਾਈ ਫਿਰ।
ਨਹੀਂ ਨਹੀਂ, ਨਚਾਓ ਤਾਂ ਹੈਗੀ ਆ।
ਨਾ ਹਾਲੇ ਫੋਨ 'ਚ ਬਿਜੀ ਹੋ। ਹੋ ਗਿਆ ਪਾ ਅੱਧੇ ਲੈ
ਦਿਨ ਮੈਂ ਪਾ ਲਿਆ ਅੱਛਾ ਬਟੂਏ ਦਾ।
ਕੱਟ ਲਾਣ ਫੋਨ ਵਾਲੀ।
ਹੂੰ। ਚੱਲ ਭੇਜਦਾ।
ਆਏ ਨੂੰ ਤਾਂ ਖਿੱਚ ਰੋੜੀ ਨੂੰ ਹੋਰ ਉੱਧਰ ਨੂੰ ਸਾਈਕਲ ਕਰ ਨੂੰ।
ਹੂੰ।
ਲੇਬਰ ਲਾਉਣ ਲੱਗੇ ਉਧਰ ਨੂੰ ਹੁਣ ਆਹ ਸਾਰਾ ਹੀ ਆਹ।
ਅੜੀ ਹੋਈ ਆ ਕੋਈ ਸਵਾਲ ਬਾਕੀ ਦਿੱਤੀ ਜਾਊਗੀ।
ਇਹ ਉਧਰ ਤਾਂ ਮੰਗਾਈ ਆ ਹੋਰ ਮੈਂ ਕਿਹਾ
ਆ ਇੱਧਰ ਪਾਣੀ ਨਾਲ ਨਾਲ।
ਨਾਲ ਨਾਲ ਪੈਣੀ ਹੈ।
ਆਲੇ ਦੁਆਲੇ ਕਰਕੇ ਮੰਗਾ ਲਈ।
ਅੱਛਾ,
ਹਾਂ ਹਾਂ, ਗੇੜੇ ਕੱਲ ਨੂੰ ਫਾਲਤੂ ਲਾਉਣਾ ਕੋਈ।
ਉਹ ਦਕੰਮਣੇ ਹੋਣਾ ਤਾਂ ਫਿਰ ਤਾਂ ਇੱਧਰ ਹੁਣ ਇੱਥੇ ਤਾਂ ਇੱਧਰ ਪਾਉਂਗਾ ਨਾਲ ਦੀ ਨਾਲ। ਚੱਲ ਕੋਈ ਗੱਲ ਨਹੀਂ।
ਇਹ ਵਾਲਾ ਕੋਈ ਮਿਲ ਜਾਂਦਾ।
ਸਾਲਾ ਵਿੱਚੇ ਵੜ ਗਿਆ ਗੱਤਾ ਜਿਹਾ, ਸਾਫ਼ ਨਿਕਲ ਗਿਆ ਥੱਲੇ ਤੇ। ਆਹ ਦੇਖੋ
ਆ ਕੋਈ ਨਾ।
ਪਾਰਕ ਹੈ, ਪਾਰਕ ਹੁਣ ਉਹਦੇ ਵਿੱਚ ਉਹਦੇ ਵਾਸਤੇ ਯੂਜ਼ ਹੋਣ ਲੱਗ ਗਈ। ਕੁਆੜ ਮੁਆੜ ਸਾਰਾ ਫਿਰ ਇੱਥੇ ਗਿਰ ਜਾਂਦਾ।
ਦੇ
ਮੈਂ ਕਿਹਾ ਨੀਵੀਂ ਰੱਖਦੇ, ਮੈਂ ਕਿਹਾ ਇਹ ਪਾਰਕ ਵੀ ਥੱਲੇ ਨੂੰ ਝੁੱਕ ਕੇ ਥੱਲੇ ਜਾਇਆ ਕਰੀਏ,
ਆ ਵੀ ਫੈਸਲੇ ਕਰਦੇ,
ਇੱਦਾਂ ਇੱਦਾਂ ਉੱਚਾ ਵਿਹੜਾ ਉੱਚਾ ਵੀ ਇੱਕ- ਇੱਕ ਥੱਲੇ ਰੱਖੀਏ
ਫੈਸਲੇ ਕਰਦੇ ਜੇ ਨਹੀਂ ਮੰਨਦਾ ਦਿਲ ਰਹਿਣ ਦੇ ਫਿਰ।
ਵੀ ਉੱਚੀ ਨਾ ਚੱਕੀਏ ਪਾਰਕ।
ਫੈਸਲੇ ਕਰਦੇ।
ਜਦ ਬਣ ਜਾਣਾ ਫਿਰ ਐਂ ਬੈਠੇ ਕਰਾਂਗੇ, ਕੁਰਸੀਆਂ ਡਾਹ ਕੇ, ਮੰਜੇ ਡਾਹ ਕੇ ਇੱਥੇ।
ਆਹੋ, ਦੇਖ ਲੈ ਜੇ ਦਿਲ ਨਹੀਂ ਮੰਨਦਾ ਫਿਰ ਰਹਿਣ ਦੇ।
ਜਿਹੜਾ ਜੇ ਘਾਹ ਲਾਉਂਗੇ ਕਹਿੰਦਾ ਬਣੀਆਂ ਬਣਾਈਆਂ ਰੋਲ ਜਿਹੇ ਆ ਜਾਂਦੇ, ਉਹੀ ਲਵਾ ਦੇਣੇ ਇੱਕੋ ਵਾਰ ਚ।
ਹਾਂ ਹਾਂ, ਹੈਗੀ
ਮੈਂ ਸੋਚਦਾ ਵੀ ਇੱਕ ਮੇਰਾ ਯਾਰ ਦੋਸਤ ਨਾ ਸਟੇਡੀਅਮ 'ਚ ਲੱਗਿਆ ਹੋਇਆ, ਜਿਹੜਾ ਸਟੇਡੀਅਮ 'ਚ ਘਾਹ ਨਹੀਂ ਹੁੰਦਾ ਖੇਲਣੇ ਵਾਲਿਆਂ ਦੇ ਗਰਾਊਂਡ 'ਚ ਦੇਖਣਾ ਤੁਸੀਂ, ਉਹ ਤਾਂ ਕੋਈ ਇੰਨਾ ਕੁ ਪੀਸ ਮੰਗਾਊਂਗਾ ਉੱਥੇ ਤੇ ਵੀ ਉਹ ਇੱਕ ਇੱਥੇ ਲਾ ਕੇ ਉਹਦੀ ਬਰੀਡ ਤਿਆਰ ਕਰਾਂ ਸਾਰੀ, ਇਹ ਸੋਚ ਰਿਹਾ।
ਪਾਲਾ ਮਾਰਾ ਜ਼ਿਆਦਾ ਮਾਰਾ ਕਹਿੰਦਾ ਦਸ ਪਾ ਦੂੰਗਾ। ਨਾ ਫਿਰ ਪਾ ਲੈਂਦਾ। ਉਹ ਚੱਲ ਜਾਣੀ ਚਾਲਾਂ ਚੂਲਾਂ ਸਾਰੀਆਂ।
ਇੱਧਰ ਮੂਹਰੇ ਮੂਹਰੇ ਦਰਖਤ ਹੋਣਗੇ ਇੱਥੇ ਆਹ ਸਿਰੇ ਤੱਕ ਨੂੰ, ਉਹ ਜਿਹੜੇ ਝੂਮਰ ਜਿਹੇ ਟਾਈਪ ਹੁੰਦੇ ਆ ਵਧੀ ਜਾਂਦੇ ਉੱਪਰ ਨੂੰ, ਛੋਟੇ ਛੋਟੇ ਜਿਹੇ ਕਟਾ ਲੈਣੇ ਇੱਥੇ ਆ ਸਾਈਡ ਮੂਹਰੇ ਮੂਹਰੇ ਇੱਥੇ।
ਕੀ ਜਾਣੇ ਇਹੀ ਤਾਂ ਕੀ ਜਾਣੇ।
ਮਤਲਬ ਉਲਟਾ ਕਰਨ ਲੱਗਿਆ ਸੀ ਮੈਂ, ਇਹ ਸਾਈਡ ਪਾਰਕ ਕਰਨ ਲੱਗਿਆ ਸੀ, ਉਲਟੀ ਹੋ ਜਾਣੀ ਤੇ ਇੱਧ- ਇੱਧਰ ਆ ਇੱਧਰ ਆ ਪੱਕਾ ਹੋ ਜਾਣਾ ਤਾਂ ਇੱਧਰ ਪਾਰਕ ਵੀ ਉਹ ਉੱਥੇ ਗੱਡੀ ਐਂ ਕਰੀ ਐਂ ਪਿੱਛੇ ਨੂੰ ਲੈ ਖੜਾ ਦਿੱਤੀ।
ਹਾਂ ਆਹੋ।
ਹੁਣ ਕਹਿੰਦੇ ਐਂ ਕਰਕੇ ਐਂ ਹੋ ਕੇ ਪਿੱਛੇ ਨੂੰ ਮੁੜ ਕੇ ਸਿੱਧੀ ਕਰ ਥੱਲੇ ਲਾ ਲੇ ਕਰਨੀ। ਫਿਰ ਐਂ ਪਲਾਨ ਹੋਇਆ ਇਹਦਾ, ਸਾਰੇ ਪਾਸੇ ਨੂੰ ਚੱਲਦਾ ਰਿਹਾ। ਲੈ ਵੀ ਹੁਣ ਅੱਜ ਅੱਜ ਤਰੀਕ ਤੀਹ ਹੋ ਗਈ ਤੇ ਹੋਰ ਪੰਜ ਜਾਂ ਛੇ ਤਰੀਕ ਨੂੰ ਆਪਣਾ ਉੱਪਰ ਵਾਲਾ ਵੀ ਲੈਂਟਰ ਖੁੱਲ੍ਹ ਜਾਣਾ ਤੇ ਸਾਰੇ ਦੀ ਲਪਾਈ ਹੋ ਜਾਣੀ ਫਰੰਟ ਤੋਂ, ਫਿਰ ਹੋਰ ਵਧੀਆ ਲੱਗੂਗਾ ਸਾਰਾ ਇਹ। ਹੁਣ ਮੈਨੂੰ ਘੁੰਮ ਕੇ ਜਾਣਾ ਪੈਣਾ ਘਰ ਨੂੰ। ਪ੍ਰੋਪਰ ਰੈਸਟ ਨਹੀਂ ਹੋਈ ਹੈਗੀ ਯਾਰ, ਘੜੀ ਰੈਸਟ ਕਰਾਂ ਜਾ ਕੇ।
वो तो लगा है यार तेरा।
ਉਹ ਤਾਂ ਲੱਗਿਆ ਮਾੜਾ ਚੈੱਕ ਵੀ ਕਰਨਾ ਏ।
ਅੱਧਾ ਸਮਾਨ ਤੁਸੀਂ ਉੱਧਰ ਛੱਡਤਾ ਸਾਰਾ, ਉਹ ਵੀ ਉੱਧਰ ਹੀ ਪਿਆ।
ਕਿੱਧਰ? ਉਹ ਗਾੜੀ ਦੇ ਉਹਦੇ ਕਿੱਥੇ ਕਿਤੇ ਤਾਂ ਫੜਾਇਆ ਮੈਨੂੰ। ਇਹ ਰੱਖਣਾ ਹੋਣਾ।
ਇਹ ਤਾਂ ਭਾਈ ਹੁਣ ਇਹਦੇ ਵਿੱਚ ਤਾਂ ਮੈਂ ਬੋਲ ਹੀ ਨਹੀਂ ਸਕਦਾ, ਇਹ ਤੁਸੀਂ ਜਿੱਦਾਂ ਮਰਜ਼ੀ ਕਰ ਲਓ, ਉੱਚਾ ਕਰੋ, ਨੀਵਾਂ ਕਰੋ।
ऑलरेडी डालो लगा। हाँ, क्या हो गया? ਅੰਦਰ ਮੈਂ ਤਾਂ ਖਿਆਲ ਲੱਗੇ ਤੂੰ ਅੜੇ ਲੱਕੜੀ ਲੱਦੀ ਆ ਦਿਖਾਉਣ ਦੇ। ਇੱਥੇ ਕਰਤਾ।
ਜ਼ਿਆਦਾ ਚੱਕ ਰਹੇ, ਚੱਲ ਕੋਈ ਨਹੀਂ, ਕਰ ਲਓ ਭਾਈ। ਇਹ ਮਾਮਲੇ 'ਚ ਮੈਂ ਬੋਲਣਾ ਨਹੀਂ ਹੈਗਾ ਭਾਈ, ਜੋ ਤੁਹਾਡਾ ਚਿੱਤ ਕਰਦਾ ਕਰੋ।
लगा है जी रोली में।
ਰੱਖ ਲੈ।
ਪੁੱਤ।